ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਸਮ ਅਨੁਸਾਰ ਅਰਦਾਸ ਕਰਦੇ ਹਾਂ ਜੀ, ਇਸ ਚੈਨਲ ਤੇ ਜੋ ਵੀ ਭੈਣ ਭਰਾ ਸਾਨੂੰ ਦੇਖ ਰਿਹਾ, ਜੁੜਿਆ ਹੋਇਆ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ ਤੇ ਸਭ ਦੇ ਮਾਂ ਪਿਓ ਦਾ ਸਾਇਆ ਹੋਵੇ। ਤੇ ਜਿਨ੍ਹਾਂ ਦੇ ਬੱਚੇ ਬਾਹਰ ਨੇ, ਉਹ ਜਿਸ ਮਨਸ਼ਾ ਨਾਲ ਬਾਹਰ ਗਏ ਨੇ, ਉਹ ਉਹਨਾਂ ਦੀ ਮਨਸ਼ਾ ਪੂਰੀ ਹੋਵੇ ਤੇ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਦੀ ਪ੍ਰਮਾਤਮਾ ਮਨਸ਼ਾ ਪੂਰੀ ਕਰੇ ਸਾਰਿਆਂ ਦੀ। ਸਭ ਦੇ ਘਰਾਂ 'ਚ ਖੁਸ਼ੀਆਂ ਹੋਣ, ਖੇੜੇ ਹੋਣ, ਤੰਦਰੁਸਤੀਆਂ ਹੋਣ। ਸਾਰਿਆਂ ਨਾਲੋਂ ਵੱਡੀ ਨਿਆਮਤ ਪ੍ਰਮਾਤਮਾ ਦੀ ਉਹ ਹੈ ਤੰਦਰੁਸਤੀ। ਤੇ ਤੰਦਰੁਸਤੀ ਦੇ ਉੱਤੇ ਹੀ ਅੱਜ ਆਪਾਂ ਗੱਲ ਕਰਾਂਗੇ। ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਵੀਡੀਓਜ਼ ਦਿੱਤੀਆਂ ਐਕਸਰਸਾਈਜ਼ ਨਾਲ ਰਿਲੇਟਡ ਤੇ ਉਹਨਾਂ ਨੂੰ ਤੁਸੀਂ ਬਹੁਤ ਪਿਆਰ ਕੀਤਾ ਦਿੱਤਾ ਹਨਾ। ਤੇ ਐਕਸਰਸਾਈਜ਼ ਮਸਟ ਹੈ, ਕੁਝ ਵੀ ਹੋ ਜੇ ਥੋੜੀ ਬਹੁਤ ਐਕਸਰਸਾਈਜ਼, ਜਿੰਨੇ ਜੋਗਾ ਤੁਹਾਡਾ ਸਰੀਰ ਹੈ, ਜਿੰਨਾ ਤੁਹਾਨੂੰ ਅਲਾਉ ਕਰਦਾ ਤੁਹਾਡਾ ਸਰੀਰ, ਉਨੀ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਚਾਹੇ ਅਸੀਂ ਬੈਠੇ ਹਾਂ, ਚਾਹੇ ਤੁਰ ਨਹੀਂ ਸਕਦੇ ਤਾਂ ਵੀ ਹੱਥ ਪੈਰ ਥੋੜ੍ਹੇ ਥੋੜ੍ਹੇ ਹਿਲਾਉਂਦੇ ਰਹਿਣਾ ਚਾਹੀਦਾ। ਹੁਣ ਮੈਂ ਤੁਹਾਨੂੰ ਹੋਰ ਵੀ ਸੌਖੀਆਂ ਜਿਹੀਆਂ ਵੀਡੀਓਜ਼ ਐਕਸਰਸਾਈਜ਼ ਦੀਆਂ ਹੋਰ ਵੀ ਦਊਂਗੀ, ਕਿਉਂਕਿ ਬਹੁਤ ਸਾਰੇ ਮੈਸੇਜ ਆਉਂਦੇ ਨੇ ਕਿ ਸਾਨੂੰ ਈਜ਼ੀ ਜਿਹੜੀਆਂ ਐਕਸਰਸਾਈਜ਼ ਹੈ ਸਾਨੂੰ ਬਹੁਤ ਈਜ਼ੀ ਹੋ ਜਾਂਦੀ ਜਿਹੜੀਆਂ ਉਹ ਕਰ ਸਕਦੇ ਹਾਂ ਅਸੀਂ, ਉਸ ਤਰ੍ਹਾਂ ਦੀਆਂ ਵੀਡੀਓਜ਼ ਹੋਰ ਦੇ ਦਿਓ, ਤਾਂ ਉਸ ਤਰ੍ਹਾਂ ਦੀਆਂ ਦਊਂਗੀ। ਮੈਂ ਇੱਕ ਭੈਣ ਨੇ ਮੈਸੇਜ ਕੀਤਾ ਸੀਗਾ ਕਿ ਤੁਸੀਂ ਸਾਨੂੰ ਸਾਰੀਆਂ ਐਕਸਰਸਾਈਜ਼ ਇੱਕੋ ਸੈੱਟ ਦੇ ਵਿੱਚ ਦੇ ਦਿਓ, ਉਹਦੇ ਨਾਲ ਟਾਈਮ ਬਹੁਤ ਲੱਗਦਾ ਤੇ ਬਹੁਤ ਲੰਬੀ ਹੋ ਜਾਂਦੀ ਹੈ ਤੇ ਨਾਲੇ ਫਿਰ ਕੁਆਇਰੀਜ਼ ਪਿੱਛੇ ਬਹੁਤ ਹੁੰਦੀਆਂ, ਇਹਨੂੰ ਐਂ ਕਰਨਾ, ਇਹਨੂੰ ਉਵੇਂ ਕਰਨਾ। ਇਸ ਕਰਕੇ ਮੈਨੂੰ ਹੁੰਦਾ ਵੀ ਇੱਕ ਇੱਕ ਕਰਕੇ ਪਹਿਲਾਂ ਆਰਾਮ ਨਾਲ ਸਿੱਖ ਲਓ, ਇੱਕ ਇੱਕ ਦੋ ਦੋ ਕਰਕੇ, ਤੇ ਫਿਰ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਜਿਹੜੀ ਚੀਜ਼ ਤੁਹਾਡਾ ਸਰੀਰ ਅਲਾਉ ਕਰਦਾ ਤੁਹਾਨੂੰ ਕਰਨਾ, ਉਹ ਤੁਸੀਂ ਸੈੱਟ ਬਣਾ ਲਓ। ਠੀਕ ਹੈ ਜੀ। ਸੋ ਅੱਜ ਆਪਾਂ ਐਕਸਰਸਾਈਜ਼ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਕੱਲੀ ਐਕਸਰਸਾਈਜ਼ ਨਾਲ ਸਾਡਾ ਬਾਡੀ ਟੋਨ ਅਪ ਹੁੰਦੀ ਹੈ, weight ਜ਼ਰੂਰ ਲਾਸ ਹੁੰਦਾ, weight loss ਐ ਨਹੀਂ ਕਿ ਨਹੀਂ ਹੁੰਦਾ, ਬਟ ਜੇ ਅਸੀਂ ਨਾਲ ਖਾਣ ਪੀਣ ਦਾ ਵੀ ਥੋੜਾ ਜਿਹਾ ਧਿਆਨ ਰੱਖ ਲਈਏ ਤਾਂ ਬਹੁਤ ਜਲਦੀ ਸਾਡਾ ਜਿਹੜਾ weight loss ਹੈ ਉਹ ਸ਼ੁਰੂ ਹੋ ਜਾਂਦਾ ਹੈ। ਤੇ ਅੱਜ ਜਿਹੜੀ ਮੈਂ ਤੁਹਾਨੂੰ ਵੀਡੀਓ ਦੇਣੀ ਆ, ਉਹਦੇ 'ਚ ਤੁਹਾਨੂੰ ਦੱਸੂੰਗੀ ਕਿ ਸਿਰਫ ਇੱਕ ਚੀਜ਼ ਹੀ ਧਿਆਨ ਕਰਨ ਨਾਲ, ਇੱਕ ਚੀਜ਼ ਹੀ ਘੱਟ ਖਾਣ ਨਾਲ ਦਿਨਾਂ 'ਚ ਹੀ ਸਾਡਾ weight ਘਟਣਾ ਸ਼ੁਰੂ ਹੋ ਜਾਂਦਾ ਹੈ। ਦੋ ਤਿੰਨ ਦਿਨਾਂ 'ਚ ਹੀ ਤੁਹਾਨੂੰ ਮਤਲਬ ਮਤਲਬ ਤਿੰਨ ਚਾਰ ਦਿਨਾਂ ਦੇ ਵਿੱਚ ਹੀ, ਤਿੰਨ ਦਿਨ ਕਹਿ ਲਓ, ਤਿੰਨ ਦਿਨਾਂ ਦੇ ਵਿੱਚ ਹੀ ਦੋ ਕਿਲੋ ਤੱਕ ਤੁਹਾਡਾ ਭਾਰ ਘਟ ਜਾਂਦਾ ਹੈ। ਤੇ ਉਹ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਕਦੇ-ਕਦੇ ਪਤਾ ਵੀ ਨਹੀਂ ਲੱਗਦਾ ਵੀ ਅਸੀਂ ਉਹ ਐਕਸੈਸ 'ਚ ਖਾ ਰਹੇ ਹਾਂ, ਉਹ ਹੈ ਨਮਕ, ਖਾਣ ਵਾਲਾ ਨਮਕ। ਠੀਕ ਹੈ, ਉਹ 'ਚ ਹੁੰਦਾ ਸੋਡੀਅਮ। ਨੋ ਡਾਊਟ ਸਾਡੇ ਸਰੀਰ ਨੂੰ ਸੋਡੀਅਮ ਦੀ ਲੋੜ ਹੁੰਦੀ ਹੈ, ਪਰ ਦੋ ਢਾਈ ਗ੍ਰਾਮ ਹੀ ਸੋਡੀਅਮ ਡੇਲੀ ਦਾ ਸਾਨੂੰ ਚਾਹੀਦਾ ਹੁੰਦਾ ਹੈ। ਤੇ ਜਿਹੜਾ ਸਾਡਾ ਆਰਾਮ ਨਾਲ ਹੀ ਮਤਲਬ ਨੈਚੁਰਲ ਜਿਹੜੀਆਂ ਦਾਲਾਂ ਸਬਜ਼ੀਆਂ ਅਸੀਂ ਖਾ ਰਹੇ ਹਾਂ, ਉਹਨਾਂ ਚੋਂ ਵੀ ਪੂਰਾ ਹੋ ਜਾਂਦਾ ਹੈ। ਤੇ ਨਾਲ ਹੋਰ ਸਾਨੂੰ ਸੋਡੀਅਮ ਜਿਹੜਾ ਅਸੀਂ ਲਵਾਂਗੇ ਉਹ ਸਾਡਾ ਨੁਕਸਾਨ ਕਰਦਾ ਸਰੀਰ ਦਾ, ਤੇ ਉਹੀ ਸਾਡੇ ਮੋਟਾਪੇ ਦਾ ਕਾਰਨ ਵੀ ਬਣਦਾ ਹੈ। ਸ਼ੂਗਰ ਦੇ ਨਾਲ ਨਾਲ ਨਮਕ ਵੀ ਮੋਟਾਪੇ ਦਾ ਕਾਰਨ ਬਣਦਾ ਹੈ। ਠੀਕ ਹੈ, ਤੇ ਜਿਵੇਂ ਮਤਲਬ ਚੀਨੀ ਤਾਂ ਜਿਹੜੀ ਹੈ, ਮਿੱਠਾ ਤਾਂ ਜਿਹੜਾ ਹੈ ਹੈ, ਤੇ ਨਾਲ ਜਦੋਂ ਅਸੀਂ ਨਮਕ ਦਾ ਵੀ ਖਿਆਲ ਨਹੀਂ ਰੱਖਦੇ ਤਾਂ ਫਿਰ ਮੋਟਾਪੇ ਦੇ ਨਾਲ ਨਾਲ ਹੋਰ ਸਾਰੀਆਂ ਬਿਮਾਰੀਆਂ ਆ ਜਾਂਦੀਆਂ ਨੇ, ਜਿਵੇਂ ਬੀਪੀ ਵਗੈਰਾ ਰਹਿਣ ਲੱਗ ਜਾਂਦਾ ਹੋਰ ਹੈ। ਸੋ ਨਮਕ ਅਸੀਂ ਕਦੋਂ ਐਕਸਟਰਾ ਖਾ ਲੈਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾਗਾ। ਉਹ ਕਿਹੜੀਆਂ ਕਿਹੜੀਆਂ ਥਾਵਾਂ ਜਿੱਥੇ ਅਸੀਂ ਉਸ ਨੂੰ ਘੱਟ ਕਰ ਸਕਦੇ ਹਾਂ? ਉਹ ਹੈਗਾ ਜੀ ਜਿਵੇਂ ਅਸੀਂ ਅਚਾਰ ਖਾਂਦੇ ਹਾਂ, ਅਚਾਰ ਦੇ ਵਿੱਚ ਤੁਸੀਂ ਦੇਖੋ ਕਿੰਨਾ ਸਾਰਾ ਨਮਕ ਪਾਉਂਦੇ ਆਪਾਂ, ਕਿਉਂਕਿ ਜਿਹੜਾ ਅਚਾਰ ਆ ਅਸੀਂ ਉਹਨੂੰ ਪ੍ਰੀਜ਼ਰਵੇਟਿਵ ਦੇ ਤੌਰ ਤੇ ਨਮਕ ਪਾਉਂਦੇ ਹਾਂ ਉਹਦੇ ਵਿੱਚ, ਤੇ ਐਕਸੈਸਿਵ ਨਮਕ ਹੁੰਦਾ। ਤੁਸੀਂ ਥੋੜਾ ਜਿਹਾ ਵੀ ਮਤਲਬ ਅਚਾਰ ਰੂਟੀਨ ਦੇ ਵਿੱਚ ਲੈਂਦੇ ਰਹਿੰਦੇ ਹੋ ਤਾਂ ਤੁਹਾਡਾ ਐਕਸਟਰਾ ਨਮਕ ਜਾ ਰਿਹਾ ਹੈ, ਜਿਹੜਾ ਸਾਨੂੰ ਧਿਆਨ 'ਚ ਵੀ ਨਹੀਂਗਾ, ਹਨਾ। ਸੋ ਇੱਕ ਤਾਂ ਜਿਹੜਾ ਤੁਸੀਂ ਨਮ ਅਚਾਰ ਹੈ ਉਹਨੂੰ ਕਦੇ ਕਦਾਈ ਸਿਰਫ ਟੇਸਟ ਲਈ ਖਾ ਲਿਆ ਕਰੋ, ਠੀਕ ਹੈ। ਅਦਰਵਾਈਜ਼ ਉਹਨੂੰ ਰੂਟੀਨ ਫੈਕਟਰ ਨਾ ਬਣਾਓ, ਤੁਹਾਡਾ ਨਮਕ ਬਹੁਤ ਜ਼ਿਆਦਾ ਜਾ ਰਿਹਾ ਹੈ, ਜਿਹਦੇ ਕਰਕੇ ਤੁਹਾਡਾ ਮੋਟਾਪਾ ਹੁੰਦਾ। ਤੇ ਦੂਸਰਾ ਚਿਪਸ, ਬਹੁਤ ਨਮਕ ਹੁੰਦਾ, ਇੰਨਾ ਨਮਕ ਹੁੰਦਾ, ਕੁਰਕੁਰੇ, ਚਿਪਸ, ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਨਮਕ ਹੁੰਦਾ ਜਿਹੜਾ ਸਾਨੂੰ ਮੋਟਾਪੇ ਵੱਲ ਲੈ ਜਾਂਦਾ। ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਅਸੀਂ ਐਕਸਟਰਾ ਖਾ ਲਿਆ, ਟੇਸਟ ਦੇ ਹਿਸਾਬ ਨਾਲ ਖਾਈ ਜਾਂਦੇ ਹਾਂ ਅਸੀਂ, ਤੇ ਉਹਦੇ ਵਿੱਚ ਕਿਉਂਕਿ ਢਿੱਡ ਤਾਂ ਭਰਨਾ ਨਹੀਂ, ਉਹ ਹੁੰਦੇ ਤਾਂ ਹਲਕੇ ਜਿਹੇ ਹੀ ਹੈ, ਪਰ ਨਮਕ ਬਹੁਤ ਜ਼ਿਆਦਾ ਅੰਦਰ ਚਲਿਆ ਜਾਂਦਾ ਸਾਡੇ। ਫਿਰ ਉਸ ਤੋਂ ਬਾਅਦ ਆਪਾਂ ਚਟਨੀ ਆਮ ਬਣਾ ਲੈਂਦੇ ਹਾਂ, ਹਨਾ। ਚਟਨੀਆਂ ਆਪਾਂ ਕਈ ਤਰ੍ਹਾਂ ਦੀਆਂ, ਮਤਲਬ ਰੂਟੀਨ ਹੁੰਦਾ ਆਪਣਾ ਵੀ ਚਲੋ ਪਰੌਂਠੇ ਬਣਾਏ ਤੇ ਨਾਲ ਚਟਨੀ ਵੀ ਬਣਾ ਲਓ। ਜੇ ਅਸੀਂ ਉਹਨਾਂ ਨੂੰ ਰੂਟੀਨ ਦੇ ਵਿੱਚ ਖਾਂਦੇ ਰਹਿੰਦੇ ਹਾਂ ਤਾਂ ਉਹਦੇ ਨਾਲ ਸਾਡਾ ਜਿਹੜਾ ਹੈ ਨਮਕ ਦੀ ਇਨਟੇਕ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਉਹੀ ਗੱਲ ਹੋ ਜਾਂਦੀ ਹੈ ਵੀ ਮੋਟਾਪਾ ਸਾਡਾ, ਅਸੀਂ ਐਕਸਰਸਾਈਜ਼ ਵੀ ਕਰ ਰਹੇ ਹਾਂ, ਅਸੀਂ ਡਾਈਟ ਦਾ ਵੀ ਖਿਆਲ ਖਿਆਲ ਰੱਖ ਰਹੇ ਹਾਂ, ਫਿਰ ਵੀ ਮੋਟਾਪਾ ਹੋ ਰਿਹਾ ਹੈ, ਠੀਕ ਹੈ। ਉਸ ਇਹ ਜਿਹੜੀਆਂ ਚੀਜ਼ਾਂ ਨੇ ਨਾ ਤੁਹਾਨੂੰ ਇਹ, ਅੱਛਾ ਕੋਲਡ ਡਰਿੰਕਸ ਦੇ ਵਿੱਚ ਚੀਨੀ ਬਹੁਤ ਹੁੰਦੀ ਹੈ, ਬਹੁਤ ਜ਼ਿਆਦਾ ਮਿੱਠਾ ਹੁੰਦਾ ਉਹਦੇ ਵਿੱਚ, ਉਹ ਵੀ ਸਾਨੂੰ ਮੋਟਾਪੇ ਵੱਲ ਲੈ ਜਾਂਦਾ। ਫਿਰ ਤੁਹਾਡੇ ਜਿਹੜੇ ਬਾਜ਼ਾਰੂ ਜੂਸ ਹੁੰਦੇ ਨੇ, ਜਿਹੜੇ ਡੱਬਾ ਬੰਦ ਜੂਸ ਹੁੰਦੇ ਨੇ, ਉਹਨਾਂ ਦੇ ਵਿੱਚ ਜਿਹੜੇ ਇਹਨਾਂ ਨੇ ਪ੍ਰੀਜ਼ਰਵੇਟਿਵ ਪਾਏ ਹੁੰਦੇ ਨੇ, ਉਹਦੇ ਵਿੱਚ ਵੀ ਨਮਕ ਚੀਨੀ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਨਮਕ ਨੋ ਡਾਊਟ ਥੋੜਾ ਹੁੰਦਾ, ਬਟ ਚੀਨੀ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਇਹ ਚੀਜ਼ਾਂ ਸਾਨੂੰ ਜਿਹੜੀਆਂ ਮੋਟਾਪੇ ਵੱਲ ਲੈ ਕੇ ਜਾਂਦੀਆਂ, ਨਮਕ ਸਪੈਸ਼ਲੀ। ਅੱਛਾ, ਬਹੁਤ ਸਾਰੀਆਂ ਭੈਣਾਂ ਤਾਂ ਕੀ ਕਰਦੀਆਂ ਕਿ ਆਟਾ ਗੁੰਨਦੇ ਹੋਏ ਵਿੱਚ ਨਮਕ ਪਾਉਂਦੀਆਂ ਨੇ। ਬਹੁਤ ਸਾਰੇ ਘਰਾਂ 'ਚ ਮਤਲਬ ਨਮਕ ਵਾਲਾ ਆਟਾ ਗੁੱਝਦਾ ਤੇ ਉਹ ਉਹ ਵੀ ਤੁਹਾਡਾ ਐਕਸਟਰਾ ਹੋ ਗਿਆ ਨਮਕ। ਹੁਣ ਜਿੰਨਾ ਜ਼ਿਆਦਾ ਤੁਸੀਂ ਨੂਣ ਖਾਈ ਜਾਓਗੇ, ਉਨਾ ਜ਼ਿਆਦਾ ਤੁਸੀਂ ਮੋਟਾਪੇ ਵੱਲ ਜਾਈ ਜਾਓਗੇ, ਉਨਾ ਜ਼ਿਆਦਾ ਤੁਸੀਂ ਬਿਮਾਰੀਆਂ ਵੱਲ ਜਾਈ ਜਾਓਗੇ। ਹੁਣ ਇਹਦਾ ਕਾਰਨ ਕੀ ਹੈ, ਰੀਜ਼ਨ ਕੀ ਹੈ, ਕਿਉਂ ਸਾਡੇ ਇਹ ਜਿਹੜਾ ਨਮਕ ਹੈਗਾ ਉਹ ਸਾਨੂੰ ਇਹ ਮੋਟਾਪੇ ਵੱਲ ਲੈ ਜਾਂਦਾ ਹੈ? ਕਿਉਂਕਿ ਜਿਹੜਾ ਨਮਕ ਹੁੰਦਾ ਨਾ ਉਹ ਪਾਣੀ ਸੋਕਦਾ ਹੈ ਤੇ ਇਹ ਸਾਡੀ ਬਾਡੀ ਚੋਂ ਪਾਣੀ ਬਾਹਰ ਨਹੀਂ ਨਿਕਲਣ ਦਿੰਦਾ। ਜਿੰਨਾ ਅਸੀਂ ਅੰਦਰ ਨਮਕ ਲੈ ਕੇ ਜਾਵਾਂਗੇ, ਉਨਾ ਹੀ ਸਾਡੀ ਬਾਡੀ ਦੇ ਅੰਦਰ ਪਾਣੀ ਜਮ੍ਹਾਂ ਹੋਊਗਾ। ਜਦੋਂ ਪਾਣੀ ਜਮ੍ਹਾਂ ਹੋਊਗਾ ਉਦੋਂ ਸਾਡੀ ਬਾਡੀ ਫਲਫੀ ਹੋ ਜੂਗੀ ਤੇ ਅਸੀਂ ਮੋਟੇ ਹੋ ਜਾਵਾਂਗੇ, ਠੀਕ ਹੈ। ਸੋ ਤੁਸੀਂ ਆਮ ਵੀ ਆਪਾਂ ਦੇਖਿਆ ਜੀ ਕਰੇਲਿਆਂ ਦੇ ਉੱਤੇ ਵੀ ਨੂਣ ਪਾ ਦਿੰਦੇ ਆ ਤੇ ਕਰੇਲਿਆਂ ਚੋਂ ਸਾਰਾ ਪਾਣੀ ਕੱਢ ਲੈਂਦਾ। ਹਾਲਾਂਕਿ ਕਰੇਲੇ ਕੋਈ ਬਹੁਤ ਜ਼ਿਆਦਾ ਪਾਣੀ ਵਾਲੀ ਸਬਜ਼ੀ ਨਹੀਂ ਹੈਗੀ, ਹੈ ਨਾ, ਕੋਈ ਐ ਨਹੀਂ ਹੈਗਾ ਕਿ ਇਹਦੇ ਅੰਦਰ ਬਹੁਤ ਜੂਸ ਹੈ, ਡਰਾਈ ਜਿਹੀ ਹੁੰਦੇ ਨੇ, ਫਿਰ ਵੀ ਉਹ 'ਚ ਪਾਣੀ ਖਿੱਚ ਲੈਂਦਾ। ਐਵੇਂ ਸਾਡੀ ਬਾਡੀ ਜਦੋਂ ਨੂਣ ਚਲਿਆ ਜਾਂਦਾ ਨਾ ਤੇ ਸਾਰਾ ਪਾਣੀ ਜਿਹੜਾ ਬਾਡੀ 'ਚੋਂ ਬਾਹਰ ਜਾਣਾ ਚਾਹੀਦਾ ਸੀ, ਉਹਨੇ ਨੂਣ ਨੇ ਆਪਣੇ ਕੋਲੇ ਇਕੱਠਾ ਕਰ ਲਿਆ, ਉਹਨੂੰ ਜਾਣ ਨਹੀਂ ਦਿੱਤਾ, ਜਿਹਦੇ ਕਰਕੇ ਅਸੀਂ ਕੀ ਹੋ ਗਏ, ਬਾਡੀ ਫਲਫੀ ਹੋ ਗਈ, ਮੋਟੇ ਹੋ ਗਏ ਅਸੀਂ, ਠੀਕ ਹੈ। ਸੋ ਬੀਪੀ ਵੀ ਤਾਂ ਹੀ ਵੱਧਦਾ ਹੈ, ਠੀਕ ਹੈ। ਸੋ ਇਹ ਇੱਕ ਤਾਂ ਇਹ ਰੀਜ਼ਨ ਹੋ ਗਿਆ ਕਿ ਅਸੀਂ ਪਾਣੀ ਬਾਡੀ ਚੋਂ ਰਿਟੈਂਸ਼ਨ ਨਹੀਂ ਕਰਨੀ, ਕੱਢਣਾ ਹੈ ਪਾਣੀ ਬਾਡੀ ਚੋਂ। ਤੇ ਬਹੁਤ ਸਾਰੀਆਂ ਮਤਲਬ ਬਹੁਤ ਸਾਰੇ ਬੰਦਿਆਂ ਨੂੰ ਤਾਂ ਨਾ ਬਾਡੀ ਵੈਸੇ ਨਾਰਮਲੀ ਵੀ ਪਾਣੀ ਨਹੀਂ ਕੱਢਦੀ, ਵਾਟਰ ਰਿਟੈਂਸ਼ਨ ਦੀ ਪ੍ਰੋਬਲਮ ਵੈਸੇ ਹੀ ਹੁੰਦੀ ਹੈ ਬਾਡੀ 'ਚ, ਤੇ ਜੇ ਉੱਤੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਹੋਰ ਖਾ ਲਓਗੇ ਤਾਂ ਹੋਰ ਜ਼ਿਆਦਾ ਪ੍ਰੋਬਲਮ ਕਰੋ ਵੱਧ ਜੂਗੀ ਤੁਹਾਡੀ। ਇਸ ਕਰਕੇ ਨਮਕ ਦਾ ਕੋਈ ਸਾਨੂੰ ਫਾਇਦਾ ਨਹੀਂ ਹੈ।
ਠੀਕ ਹੈ, ਨੁਕਸਾਨ ਹੀ ਕਰਦਾ ਨਮਕ ਸਾਨੂੰ। ਤੇ ਨਮਕ ਦੇ ਨਾ ਇੰਨਾ ਕੁ ਰੂਟੀਨ ਵਾਲਾ ਜਿਹੜਾ, ਇਹ ਤਾਂ ਸਾਡੀ ਜਿਹੜੀਆਂ ਅਸੀਂ ਸੀਜ਼ਨਲ ਸਬਜ਼ੀਆਂ ਖਾਂਦੇ ਆ ਉਹਦੇ ਚੋਂ ਹੀ ਪੂਰਾ ਹੋ ਜਾਂਦਾ ਇੰਨਾ ਕੁ ਤਾਂ। ਤੇ ਕਿਸੇ ਲਈ ਵੀ ਅੱਛਾ ਨਹੀਂ ਹੈ ਨਮਕ, ਨਾ ਬੱਚਿਆਂ ਲਈ, ਨਾ ਵੱਡਿਆਂ ਲਈ, ਨਾ ਬਜ਼ੁਰਗਾਂ ਲਈ, ਕਿਸੇ ਲਈ ਵੀ ਦੋ ਢਾਈ ਗ੍ਰਾਮ ਤੋਂ ਵੱਧ ਨਮਕ ਚਾਹੀਦਾ ਹੀ ਨਹੀਂ ਹੁੰਦਾ ਸਾਨੂੰ ਡੇਲੀ। ਤੇ ਉਹ ਸਾਡਾ ਮੈਂ ਤੁਹਾਨੂੰ ਦੱਸਿਆ ਵੀ ਰੂਟੀਨ 'ਚ ਪੂਰਾ ਹੁੰਦਾ ਰਹਿੰਦਾ ਹੈ, ਠੀਕ ਹੈ। ਇਸ ਕਰਕੇ ਉਹ ਤਾਂ ਤੁਸੀਂ ਧਿਆਨ ਰੱਖਣਾ ਕਿ ਆਪਣੇ, ਅੱਛਾ ਸਲਾਦ ਦੇ ਉੱਤੇ ਆਪਾਂ ਨਮਕ ਪਾ ਲੈਂਦੇ ਹਾਂ, ਸਲਾਦ ਕੱਟਿਆ ਉੱਤੇ ਨਮਕ ਪਾ ਲਿਆ, ਫਰੂਟ ਕੱਟਿਆ ਉਹਦੇ ਤੇ ਨਮਕ ਪਾ ਲਿਆ, ਸਕੰਜੀ ਬਣਾਈ ਉਹਦੇ 'ਚ ਵੀ ਨਮਕ ਪਾ ਲਿਆ। ਮਤਲਬ ਹਰ ਵਾਰ ਅਸੀਂ ਇਹਨੂੰ ਵਿਚਾਰੇ ਨੂੰ ਐਂ ਸਮਝ ਲੈਂਦੇ ਵੀ ਚਲ ਮਾੜਾ ਜਿਹਾ ਨੂਣ ਪਾ ਲਓ, ਪਰ ਉਹ ਮਾੜਾ ਜਿਹਾ ਨੂਣ ਮਾੜਾ ਮਾੜਾ ਕਰਦੇ ਕਰਦੇ ਸਾਨੂੰ ਵੱਡੇ ਕਰੀ ਜਾਂਦਾ। ਸੋ ਇਸ ਕਰਕੇ ਨਮਕ ਜਿਹੜਾ ਹੈ ਉਹਨੂੰ ਘਟਾਉਣਾ ਆਪਾਂ। ਜੇ ਤੁਸੀਂ ਤਿੰਨ ਦਿਨ, ਹੁਣ ਆਪਾਂ ਉਸ ਪੁਆਇੰਟ ਤੇ ਆਉਂਦੇ ਜਦੋਂ ਮੈਂ ਤੁਹਾਨੂੰ ਕਿਹਾ ਕਿ ਤਿੰਨ ਦਿਨਾਂ 'ਚ ਤੁਹਾਡਾ ਡੇਢ ਦੋ ਕਿਲੋ ਭਾਰ ਘਟ ਜਾਂਦਾ ਹੈ। ਤਿੰਨ ਦਿਨ ਅਗਰ ਤੁਸੀਂ ਪੂਰੀ ਤਰ੍ਹਾਂ ਨਮਕ ਨਾ ਖਾਓ, ਸਬਜ਼ੀ 'ਚ ਵੀ ਨਹੀਂ, ਤਿੰਨ ਦਿਨ ਪੂਰਾ ਨਮਕ ਬੰਦ ਕਰਕੇ ਰੱਖੋ ਤਾਂ ਤੁਹਾਡਾ ਡੇਢ ਤੋਂ ਦੋ ਕਿਲੋ ਭਾਰ ਘਟ ਜਾਂਦਾ ਹੈ। ਇੰਨਾ ਜ਼ਿਆਦਾ ਅਸਰ ਹੈ ਨਮਕ ਦਾ। ਪਰ ਜਦੋਂ ਤੁਸੀਂ ਇਹ ਚੀਜ਼ ਕਰਨੀ ਹੈ, ਮਤਲਬ ਜਦੋਂ ਤੁਸੀਂ ਨਮਕ ਬੰਦ ਕਰਨਾ ਹੈ, ਤਾਂ ਉਦੋਂ ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ ਹੈ, ਕਿਉਂਕਿ ਉਦੋਂ ਸਾਡੀ ਬਾਡੀ ਪਾਣੀ ਬਾਹਰ ਕੱਢੂਗੀ ਬਹੁਤ, ਹਨਾ, ਤਾਂ ਉਦੋਂ ਤੁਸੀਂ ਪਾਣੀ ਪੀਣਾ ਵੀ ਬਹੁਤ ਹੈ। ਇਹ ਨਾ ਹੋਵੇ ਕਿ ਅਸੀਂ ਡੀਹਾਈਡਰੇਸ਼ਨ ਕਰ ਲਈਏ ਸਰੀਰ ਨੂੰ, ਤਾਂ ਉਦੋਂ ਤੁਸੀਂ ਪਾਣੀ ਦੀ ਸਪਲਾਈ ਸਰੀਰ ਨੂੰ ਲਗਾਤਾਰ ਦਿੰਦੇ ਰਹਿਣਾ ਹੈ। ਜਿਵੇਂ ਤੁਸੀਂ ਘੱਟੋ ਘੱਟ ਤਿੰਨ ਲੀਟਰ ਪਾਣੀ ਮਿਣ ਕੇ ਰੱਖ ਲੈਣਾ ਕਿ ਤਿੰਨ ਲੀਟਰ ਤਾਂ ਮੈਂ ਅੱਜ ਪੀਣਾ ਹੈ, ਕਿਉਂਕਿ ਮੈਂ ਅੱਜ ਸਾਰਾ ਦਿਨ ਨਮਕ ਨਹੀਂ ਲੈਣਾ, ਤਾਂ ਮੈਂ ਤਿੰਨ ਲੀਟਰ ਪਾਣੀ ਲੈਣਾ ਹੈ। ਤਾਂ ਤੁਹਾਡੀ ਬਾਡੀ ਡੀਟੌਕਸ ਵੀ ਹੋ ਜੂਗੀ। ਜਿਹੜਾ ਆਪਾਂ ਸਾਰਾ ਦਿਨ ਸੁਣਦੇ ਹਾਂ ਵੀ ਡੀਟੌਕਸ ਕਰੋ ਜੀ ਸਰੀਰ ਨੂੰ, ਡੀਟੌਕਸ ਕਰੋ, ਬਾਡੀ ਡੀਟੌਕਸ ਵੀ ਹੋ ਜੂਗੀ ਤੁਹਾਡੀ, ਤੇ ਤੁਸੀਂ ਸਲਿਮ ਵੀ ਹੋ ਜਾਓਗੇ, ਪਤਲੇ ਵੀ ਹੋ ਜਾਓਗੇ। ਨਾਲ ਤੁਸੀਂ ਆਪਣੀ ਐਕਸਰਸਾਈਜ਼ ਕਰੋ ਜਿਵੇਂ ਜਿਹੜੀਆਂ ਮੈਂ ਤੁਹਾਨੂੰ ਦੱਸ ਰਹੀ ਹਾਂ, ਹਨਾ, ਹੋਰ ਵੀ ਤੁਹਾਨੂੰ ਦੱਸਦੀ ਰਹੂੰਗੀ ਇਨ ਫਿਊਚਰ। ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਬਹੁਤ ਹੀ ਖਿਆਲ ਰੱਖਣ ਵਾਲੀਆਂ। ਜੇ ਅੱਛਾ ਫਿਰ ਉਹਦੇ ਵਿੱਚ ਕੀ ਹੈ, ਤੁਸੀਂ ਫਰੂਟ ਲੈਂਦੇ ਹੋ, ਹਨਾ, ਪੋਟਾਸ਼ੀਅਮ ਵਗੈਰਾ ਜਾਂ ਹੋਰ ਸਾਰੀਆਂ ਚੀਜ਼ਾਂ, ਉਹ ਵੀ ਸਾਨੂੰ ਨਮਕ ਚਾਹੀਦੇ ਹੁੰਦੇ ਨੇ। ਹੁਣ ਜੇ ਅਸੀਂ ਇਹ ਕਹਿੰਦੇ ਹਾਂ ਕਿ ਜੀ ਰੂਟੀਨ ਦੇ ਵਿੱਚ ਤਾਂ ਫਿਰ ਆਪਾਂ ਛੱਡ ਨਹੀਂ ਸਕਦੇ ਨਮਕ, ਹਨਾ, ਹਫ਼ਤੇ 'ਚ ਤੁਸੀਂ ਤਿੰਨ ਦਿਨ ਨਮਕ ਬੰਦ ਕੀਤਾ, ਤੁਸੀਂ weight ਘਟਾਇਆ, ਹਰ ਹਫ਼ਤੇ ਤੁਸੀਂ ਦੋ ਤਿੰਨ ਦਿਨ ਇਹ ਜਿਹੇ ਰੱਖ ਲਓ ਕਿ ਮੈਂ ਨਮਕ ਨਹੀਂ ਖਾਣਾ, ਤੇ ਬਾਕੀ ਦਿਨਾਂ ਦੇ ਵਿੱਚ ਘੱਟ ਤੋਂ ਘੱਟ ਖਾਣੇ। ਤੇ ਜਾਂ ਫਿਰ ਤੁਸੀਂ ਕੀ ਕਰੋਗੇ, ਕਾਲਾ ਨਮਕ ਨਾ ਉਹਨੂੰ ਯੂਜ਼ ਕਰੋ ਤੁਸੀਂ, ਕਾਲੀ ਮਿਰਚ ਤੇ ਕਾਲੇ ਨਮਕ ਦਾ ਯੂਜ਼ ਵਧਾ ਦਿਓ ਤੁਸੀਂ। ਕਾਲੇ ਨਮਕ ਦੇ ਵਿੱਚ ਜਿਹੜਾ ਸੋਡੀਅਮ ਹੈ ਉਹ ਥੋੜਾ ਜਿਹਾ ਘੱਟ ਹੁੰਦਾ, ਪੋਟਾਸ਼ੀਅਮ ਜ਼ਿਆਦਾ ਹੁੰਦਾ, ਠੀਕ ਹੈ। ਸੋ ਇਹ ਚੀਜ਼ ਤੁਸੀਂ ਕਰਨੀ ਹੈ। ਸੇਂਧਾ ਨਮਕ ਯੂਜ਼ ਕਰਨ ਲੱਗ ਜਾਓ ਉਹਦੀ ਥਾਂ ਤੇ, ਨਾਰਮਲ ਨਮਕ ਦੇ ਵਿੱਚੋਂ ਤੁਸੀਂ ਸੇਂਧਾ ਨਮਕ ਸ਼ਿਫਟ ਕਰ ਲਓ। ਸਿੰਪਲ ਤਾਂ ਇਹੀ ਹੈ ਕਿ ਤੁਸੀਂ ਕੁਆਂਟੀਟੀ ਘਟਾ ਦਿਓ ਨਮਕ ਦੀ, ਹੌਲੀ ਹੌਲੀ ਤੁਹਾਡਾ ਟੇਸਟ ਉਵੇਂ ਸੈੱਟ ਹੋ ਜਾਂਦਾ ਜਿਵੇਂ ਤੁਸੀਂ ਖਾਣ ਲੱਗ ਜਾਂਦੇ ਹੋ। ਜੇ ਆਪਾਂ ਜ਼ਿਆਦਾ ਖਾ ਰਹੇ ਹੁੰਦੇ ਹਾਂ ਤਾਂ ਉਹ ਚੀਜ਼ਾਂ ਫਿਰ ਇਨ ਦਾ ਲੌਂਗ ਰਨ ਸਾਨੂੰ ਇਹ ਮਿਰਚ ਮਸਾਲੇ ਜਿਹੜੇ ਖਰਾਬ ਹੀ ਕਰਦੇ ਹੁੰਦੇ ਆ। ਸੋ ਇਸ ਕਰਕੇ ਸਿਰਫ ਨਮਕ ਘੱਟ ਕਰਨਾ। ਹਾਂ, ਜੇ ਤੁਸੀਂ ਫਰੂਟ ਖਾਂਦੇ ਹੋ ਉਹਦੇ ਵਿੱਚ ਤੁਸੀਂ ਜਿਹੜੇ ਥੋੜਾ ਜਿਹਾ ਜਿਵੇਂ ਮੋਟਾਪੇ ਵਾਲੀ ਸਾਈਡ ਨੂੰ ਹੁੰਦੇ ਆਪਾਂ, ਤਾਂ ਤੁਸੀਂ ਕੇਲਾ ਖਾ ਸਕਦੇ ਹੋ ਅੱਧਾ ਡੇਲੀ, ਤੇ ਉਹਦੇ ਵਿੱਚ ਪੋਟਾਸ਼ੀਅਮ ਬਹੁਤ ਹੁੰਦਾ। ਸਾਡੇ ਸਾਲਟ ਜਿਹੜੇ ਆ ਉਹ ਵੀ ਪੂਰੇ ਹੁੰਦੇ ਰਹਿੰਦੇ ਨੇ, ਠੀਕ ਹੈ। ਤੇ ਜਿਹੜਾ ਸੋਡੀਅਮ ਹੈ, ਉਹਦਾ ਲੈਵਲ ਆਪਾਂ ਥੋੜ੍ਹਾ ਜਿਹਾ ਕੰਟਰੋਲ ਕਰ ਲਾਂਗੇ। ਤਾਂ ਇਹ ਜਿਹੜਾ ਹੈਗਾ ਤੁਹਾਨੂੰ ਮੋਟਾਪੇ ਤੋਂ ਬਹੁਤ ਜਲਦੀ ਛੁਟਕਾਰਾ ਦਵਾਉਂਦਾ, ਜਿਹੜਾ ਕਿ ਸਾਡੇ ਧਿਆਨ 'ਚ ਵੀ ਨਹੀਂ ਹੁੰਦਾ ਕਦੇ। ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਛੁਟਕਾਰਾ ਪਾ ਲੈਂਦੇ ਹੋ। ਤੁਸੀਂ ਜੇ ਨਹੀਂ ਤੁਹਾਨੂੰ ਸਰਦਾ ਹੈਗਾ ਵੀ ਅਸੀਂ ਕੋਈ ਵੀ ਚੀਜ਼ ਬਣਾਈ, ਦਹੀਂ ਹੈ, ਦਹੀਂ ਦੇ ਵਿੱਚ ਬੂੰਦੀ ਪਾ ਲਈ ਜੀ ਨਮਕੀਨ, ਫਿਰ ਨੂਣ ਚਲਾ ਗਿਆ। ਉਹ ਸਾਡੀ ਕਿਤੇ ਕਾਊਂਟ 'ਚ ਹੀ ਨਹੀਂ ਸੀਗਾ, ਅਸੀਂ ਕਦੇ ਸੋਚਿਆ ਹੀ ਨਹੀਂ ਕਿ ਸਾਡਾ ਨਮਕ ਦੀ ਮਾਤਰਾ ਵਧੀ ਜਾ ਰਹੀ ਹੈ ਲਗਾਤਾਰ। ਤਾਂ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ ਹੈ ਕਿ ਆਪਾਂ ਨਮਕ ਦੀ ਮਾਤਰਾ ਘੱਟ ਕਰੋ। ਜਿੰਨਾ ਜਲਦੀ ਤੁਸੀਂ ਨਮਕ ਦੀ ਮਾਤਰਾ ਘਟਾ ਦੋਗੇ, ਉਨੀ ਜਲਦੀ ਤੁਸੀਂ, ਅਸੀਂ ਕਹਿੰਦੇ ਹਾਂ ਜੀ ਮੈਂ ਤਾਂ ਐਕਸਰਸਾਈਜ਼ ਕਰਦਾ, ਉਦੋਂ ਮੇਰੇ ਪਸੀਨੇ ਰਾਹੀਂ ਨਮਕ ਨਿਕਲ ਜਾਂਦਾ ਜੀ, ਇਹ ਹੈ ਉਹ ਸਾਰਾ ਜਿਹੜਾ ਨਮਕ ਹੁੰਦਾ, ਉਹਦੀ ਮਾਤਰਾ ਤਾਂ ਬਹੁਤ ਹੀ ਥੋੜ੍ਹੀ ਹੁੰਦੀ ਜਿਹੜਾ ਪਸੀਨੇ ਨਾਲ ਨਿਕਲਦਾ, ਬਹੁਤ ਹੀ ਥੋੜ੍ਹੀ, ਠੀਕ ਹੈ, ਨਾ ਮਾਤਰ। ਉਹਦੇ ਨਾਲ ਕੋਈ, ਨਾਲੇ ਉਹ ਸਾਰਾ ਸੋਡੀਅਮ ਤਾਂ ਨਹੀਂ ਹੁੰਦਾ, ਹੋਰ ਵੀ ਨਮਕ ਹੁੰਦੇ ਨੇ, ਠੀਕ ਹੈ ਨਾ। ਸੋ ਇਸ ਕਰਕੇ ਇਹ ਇੱਕ ਚੀਜ਼ ਤੁਸੀਂ ਸਾਰਿਆਂ ਨੇ ਕਰਕੇ ਦੇਖਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਕਿ ਕਿੰਨਾ ਫਰਕ ਪਿਆ ਤੁਹਾਨੂੰ, ਠੀਕ ਹੈ। ਬਾਡੀ ਨੂੰ ਫਿਟ ਰੱਖਣਾ ਬਹੁਤ ਜ਼ਰੂਰੀ ਹੈ। ਇਹ ਸਰੀਰ ਸਾਨੂੰ ਪ੍ਰਮਾਤਮਾ ਨੇ ਸੰਭਾਲ ਲਈ ਦਿੱਤਾ, ਅਸੀਂ ਇਹਦੀ ਸੰਭਾਲ ਵੀ ਕਰਨੀ ਹੈ, ਇਕੱਲੇ ਕੰਮ ਨਹੀਂ ਲੈਣੇ ਇਹ ਤੋਂ। ਜਦੋਂ ਤੁਸੀਂ ਮੋਟਾਪਾ ਜ਼ਿਆਦਾ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਵੈਸੇ ਹੀ ਜ਼ਿੰਦਗੀ ਨੂੰ Enjoy ਕਰਨਾ ਘੱਟ ਕਰ ਦਿੰਦੇ ਹੋ, ਤੁਹਾਡੇ ਤੋਂ ਹਿੰਮਤ ਹੀ ਨਹੀਂ ਰਹਿੰਦੀ ਉੱਠ ਕੇ ਭੱਜ ਕੇ ਹਰ ਕੰਮ ਕਰਨਾ ਐਕਟਿਵਲੀ। ਜਿਵੇਂ ਜਿਵੇਂ ਬਾਡੀ ਲਥਾਰਜਿਕ ਹੁੰਦੀ ਜਾਂਦੀ ਹੈ, ਮਾਈਂਡ ਵੀ ਲਥਾਰਜਿਕ ਹੁੰਦਾ ਜਾਂਦਾ। ਮੋਟਾਪਾ ਵੀ ਸਾਨੂੰ ਹੌਲੀ ਹੌਲੀ ਡਿਪਰੈਸ਼ਨ ਵਾਲੇ ਪਾਸੇ ਲੈ ਜਾਂਦਾ, ਕਿਉਂਕਿ ਅਸੀਂ ਐਕਟਿਵ ਨਹੀਂ ਰਹਿੰਦੇ। ਤਾਂ ਜਦੋਂ ਅਸੀਂ ਐਕਟਿਵ ਨਹੀਂ ਰਹਿੰਦੇ, ਉਦੋਂ ਸਾਡਾ ਮਾਈਂਡ ਵੀ ਐਕਟਿਵ ਨਹੀਂ ਰਹਿੰਦਾ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ, ਆਪਾਂ ਆਪਣੀ ਲਾਈਫ ਨੂੰ ਬਹੁਤ ਹੀ ਖੂਬਸੂਰਤੀ ਦੇ ਨਾਲ ਤੇ ਬਹੁਤ ਹੀ ਈਜ਼ੀ ਵੇ ਦੇ ਨਾਲ ਖੂਬਸੂਰਤ ਬਣਾ ਕੇ ਜਿਉਣਾ ਹੈ, ਠੀਕ ਹੈ ਜੀ। ਬਾਕੀ ਪਰਮਾਤਮਾ ਦਾ ਨਾਂ ਲਓ, ਖੁਸ਼ੀਆਂ ਖੇੜੇ ਬਖੇਰਦੇ ਰਹੋ ਆਸੇ-ਪਾਸੇ, ਠੀਕ ਹੈ, ਕੁਦਰਤ ਦੇ ਨਾਲ ਪਿਆਰ ਕਰੋ ਤੇ ਜ਼ਿੰਦਗੀ ਬਹੁਤ ਸੋਹਣੀ ਹੈ। ਮਿਲਾਂਗੇ ਕਿਸੇ ਹੋਰ ਵਲੌਗ ਦੇ ਵਿੱਚ, ਤਦ ਤੱਕ ਜਸਟ Enjoy. ਇੱਕੋ ਹੀ ਲਾਈਫ ਹੈ, ਦੁਬਾਰਾ ਮੌਕਾ ਨਹੀਂ ਮਿਲਣਾ।